ਕੱਲ੍ਹ ਫੋਨ ਆਇਆ ਸੀ ਸਾਢੇ ਕੁ ਪੰਜ ਵਜੇ ਦੇ ਕੋਲ, ਕਹਿੰਦੇ ਉਹ ਗੋਲੀ ਲੱਗ ਗਈ ਵੀ ਉਹਦੀ ਡੈਥ ਹੋ ਗਈ।
ਇਸ ਤੋਂ ਪਹਿਲਾਂ ਤੁਹਾਡੇ ਨਾਲ ਇੱਕ ਅੱਧਾ ਦਿਨ ਪਹਿਲਾਂ ਕੋਈ ਗੱਲਬਾਤ ਹੋਈ ਉਹਦੀ?
ਤਿੰਨ ਕੁ ਦਿਨ ਪਹਿਲਾਂ ਫੋਨ ਆਇਆ ਸੀ ਮੇਰੇ ਕੋਲ, ਦੋ ਦਿਨ ਉਹ ਦੋ ਤਿੰਨ ਦਿਨਾਂ ਤੋਂ ਹੀ ਲਾਉਂਦਾ ਸੀ ਉਹ, ਆਹੀ ਘਰ ਦੀਆਂ ਵਿਚਾਰਾਂ ਤੇ ਕਹਿੰਦਾ ਮੈਂ ਛੁੱਟੀ ਆਊਂਗਾ ਤੇ ਹੋਰ ਪੈਸੇ ਟੁੱਕਰ ਦੀ ਲੋੜ ਹੈ ਤਾਂ ਤਾਂ ਦੱਸ ਦਿਓ।
ਹੂੰ।
ਮੈਂ ਕਿਹਾ ਨਾ, ਆਪਾਂ ਤਾਂ ਲੈਣਾ ਨਹੀਂ, ਚੱਲ ਤੂੰ ਆਏਗਾ, ਮੈਂ ਕਿਹਾ ਉਦੋਂ ਚੱਲ ਉਹ ਕਰ ਲਾਂਗੇ।
ਕੀ ਕੋਈ ਪ੍ਰੋਗਰਾਮ ਸੀ ਇਹ ਤੋਂ ਬਾਅਦ ਘਰੇ ਜਿਹੜਾ ਆਉਣਾ ਸੀ ਛੁੱਟੀ?
ਵਿਆਹ ਸੀ ਜੀ ਇੱਧਰ ਆ ਮੁੰਡੇ ਦਾ, ਵੱਡੇ ਦਾ, ਇੱਧਰ ਫੌਜੀ ਦਾ ਜਿਹੜਾ ਹੁਣ ਆਊਗਾ।
ਵਿਆਹ ਸੀ ਮੁੰਡੇ ਦਾ।
ਵਿਆਹ ਸੀ, ਇਹਦੇ ਵਿਆਹ 'ਚ ਆਉਣਾ। ਉਹ ਅੱਗੇ- ਅੱਗੇ ਵਿਆਹ ਸੀਗਾ, ਉਦੋਂ ਆਇਆ ਨਹੀਂ ਗਿਆ ਤੋਂ। ਉਦੋਂ ਛੁੱਟੀ ਕੱਟ ਕੇ ਛੇਤੀ ਗਿਆ ਸੀ ਮਹੀਨੇ 'ਚ, ਫਿਰ ਉਹ ਛੁੱਟੀ ਟ੍ਰੇਨਿੰਗ ਚੱਲਦੀ ਸੀ ਉਦੋਂ ਦੀ। ਹੁਣ ਉਹਨੇ ਮਤਲਬ ਆਉਣਾ ਸੀ।
ਬਾਪੂ, ਕਿੰਨੀਆਂ ਕੁ ਉਮੀਦਾਂ ਸੀ, ਹੁਣ ਇਹਦਾ ਵਿਆਹ ਵੀ ਕਰਨਾ ਹੋਣਾ।
ਵਿਆਹ ਵੀ ਕਰਨਾ ਵੀ ਸੀ, ਬਾਹਲੀਆਂ ਉਮੀਦਾਂ ਸੀ।
ਹਾਂ, ਬਹੁਤ ਸੀ।
ਕਹਿੰਦਾ ਗੱਡੀ ਲੈ ਕੇ ਆਊਂਗਾ। ਹੁਣ ਕਹਿੰਦਾ ਇਹਦੇ ਵਿਆਹ 'ਚ ਜਾਵਾਂਗੇ ਉਹ ਸਾਰੇ। ਕੜੀ ਧਰ ਗਿਆ ਪੰਦਰਾਂ ਹਜ਼ਾਰ ਦੀ ਲੈ ਕੇ ਬਾਹਰੋਂ, ਇੱਥੋਂ ਅੱਡੇ ਤੋਂ ਫੜ ਕੇ ਲਿਆਤੀ ਸੀ ਮੁੰਡੇ ਨੇ। ਬੰਨੀ ਨਹੀਂ ਗਈ ਉਹਦੇ ਗੁੱਟ ਤੇ ਵੀ ਬੰਨੀ, ਗੁੱਟ ਤੇ ਨਹੀਂ ਬੰਨੀ ਗਈ ਵਿਚਾਰੇ ਤੋਂ ਉਹਦੇ। ਕੀ ਕਹਿ ਸਕਦੇ ਹੋ?
ਉਹਦੇ ਵੀ ਬਸ ਆ ਵੀਡੀਓ ਕਾਲ ਲਾ ਕੇ ਬਸ ਠੀਕ ਆ ਠਾਕ ਆ, ਕਹਿੰਦਾ ਮੰਮੀ ਜਮਾ ਸਾਹੀ ਗੱਲਾਂ ਕੀਤੀਆਂ।
ਕਦੋਂ ਛੁੱਟੀ ਆਉਣਾ ਸੀ ਉਹਨਾਂ ਨੂੰ?
ਛੁੱਟੀ ਸਤਾਰਾਂ ਤਰੀਕ ਦੀ ਕੱਟੀ ਹੋਈ ਸੀ ਵੀਰੇ ਛੁੱਟੀ ਤੋਂ।
ਮੈਂ ਸਤਾਰਾਂ ਤਰੀਕ ਨੂੰ।
ਕਿਹੋ ਜਿਹਾ ਸੁਭਾਅ ਸੀ ਉਹਦਾ, ਕਿੰਨੀਆਂ ਕੁ ਉਮੀਦਾਂ ਲਾਈਆਂ ਹੋਈਆਂ ਸੀ ਉਹ ਤੇ, ਫੌਜ ਦੇ ਵਿੱਚ ਭਰਤੀ ਹੋਇਆ ਸੀਗਾ ਦੇਸ਼ ਵਾਸਤੇ?
ਸੁਭਾਅ ਤੇ ਵੀਰੇ ਬਥੇਰਾ ਚੰਗਾ ਸੀ, ਸੁਭਾਅ ਤਾਂ ਕੁੜੀਆਂ ਵਰਗਾ ਸੀ ਮੁੰਡਾ ਤਾਂ ਮੇਰਾ, ਲੜਦਾ ਨਹੀਂ ਸੀ, ਬੋਲਦਾ ਨਹੀਂ ਸੀ ਕਿਸੇ ਨਾਲ।
ਕੀ ਮੰਗ ਕੀ ਕਰਦੇ ਹੋ?
ਮੰਗ ਤਾਂ ਜੀ ਦੇਖੋ, ਪਰਿਵਾਰ ਨੂੰ ਪਹਿਲੀ ਗੱਲ ਤਾਂ ਇਹ ਹੈ ਵੀ ਜਿਹੜਾ ਉਹਦੀ ਮੌਤ ਨਾਲ ਘਾਟਾ ਪਿਆ, ਉਹ ਤਾਂ ਕਦੇ ਵੀ ਪੂਰਾ ਨਹੀਂ ਹੋ ਸਕਦਾ। ਪਰ ਜੇ ਆਪਾਂ ਆਰਥਿਕ ਤੌਰ 'ਤੇ ਆਪਾਂ ਗੱਲ ਕਰੀਏ ਤਾਂ ਨੋਰਮਲ ਪਰਿਵਾਰ ਹੈ, ਮੱਧ ਵਰਗ ਪਰਿਵਾਰ ਹੈ, ਵੀ ਸਰਕਾਰ ਨੂੰ ਚਾਹੀਦਾ ਵੀ ਇਹਨਾਂ ਨੂੰ ਕੁਛ ਨਾ ਕੁਛ ਮੁਆਵਜ਼ਾ ਦੇ ਕੇ ਅਤੇ ਬਾਕੀ ਜਿਵੇਂ ਦੂਸਰਾ ਮੁੰਡਾ ਗਾ, ਉਹਨੂੰ ਕੋਈ ਸਰਕਾਰੀ ਨੌਕਰੀ ਪੁਲਿਸ ਵਗੈਰਾ ਦੇ ਵਿੱਚ ਸਰਕਾਰ ਦੇਵੇ, ਤਾਂ ਕਿ ਜਿਹੜਾ ਪਰਿਵਾਰ ਦਾ ਗੁਜ਼ਾਰਾ ਸਹੀ ਢੰਗ ਨਾਲ ਜਿਹੜਾ ਹੋ ਸਕੇ। ਅਤੇ ਸ਼ਹੀਦਾਂ ਦੇ ਪਰਿਵਾਰਾਂ ਦਾ ਜਿਹੜਾ ਮੰਨ ਕੇ ਚੱਲੋ ਵੀ ਆਪਾਂ ਦੇਣ ਤਾਂ ਨਹੀਂ ਦੇ ਸਕਦੇ, ਕਿਉਂਕਿ ਜਿਹੜੀਆਂ ਉਹਨਾਂ ਦੀਆਂ ਸ਼ਹਾਦਤਾਂ ਹੁੰਦੀਆਂ ਸ਼ਹੀਦਾਂ ਦੀਆਂ, ਉਹਨਾਂ ਦੀ ਕਦੇ ਵੀ ਦੇਣ ਨਹੀਂ ਦਿੱਤੀ ਜਾ ਸਕਦੀ। ਪਰ ਐਂ ਆ ਵੀ ਆਪਾਂ ਆਰਥਿਕ ਤੌਰ 'ਤੇ ਉਹਨਾਂ ਦੀ ਮਦਦ ਜ਼ਰੂਰ ਕਰ ਸਕਦੇ ਹਾਂ, ਵੀ ਸਰਕਾਰ ਨੂੰ ਚਾਹੀਦਾ ਵੀ ਹੁਣ ਜਿਹੜਾ ਦੂਸਰਾ ਬੇਟਾ ਹੈਗਾ, ਉਹਨੂੰ ਨੌਕਰੀ ਸਰਕਾਰ ਦੇਵੇ ਅਤੇ ਆਰਥਿਕ ਤੌਰ 'ਤੇ ਕੁਛ ਪੈਸੇ ਦੇ ਨਾਲ ਵੀ ਮਦਦ ਕਰੇ।